ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕੋਟ ਦੁੰਨੇ ਦਾ ਬੰਦਾ ਹੈ। ਬੰਦਾ ਤਾਂ ਸਾਰਿਆਂ ਨੂੰ ਕਹਿੰਦੇ ਆਪਾਂ, ਪਰ ਇਹਨਾਂ ਨੂੰ ਜੇ ਗਲੱਕ ਗੁਲਕ ਕਹੋਗੇ ਤਾਂ ਸ਼ਾਇਦ ਵਧੀਆ। ਇਹਨਾਂ ਨੇ ਨਾ ਇੱਕ ਬੀੜਾ ਚੁੱਕਿਆ ਹੋਇਆ ਹੈ। ਕਹਿੰਦੇ ਜਿੰਨਾ ਵੀ ਪਖੰਡਵਾਦ ਹੈ, ਉਹ ਖਤਮ ਕਰਨਾ ਹੈ। ਇਹ ਕੋਈ ਧਨੌਲੇ ਦਾ ਸ਼ੋਰ ਜਿਹਾ ਸੀ, ਕਹਿੰਦੇ ਉਹਦੇ ਵਿੱਚ ਮਾਤਾ ਆਉਂਦੀ ਹੈ, ਉਹਦੇ ਨਾਲ ਗਾਲੀ ਗਲੋਚ ਹੁੰਦਾ ਹੈ। ਵੀਡੀਓ ਵਾਇਰਲ ਹੋਈ, ਸ਼ਰੇਆਮ ਉਹਨੂੰ ਗਾਲਾਂ ਕੱਢੀਆਂ ਗਈਆਂ। ਔਰ ਉੱਥੇ ਨਾਲ ਹੀ ਪਤਾ ਕੀ ਕਿਹਾ? ਕਹਿੰਦਾ ਸਾਡਾ ਮਜ਼ਦੂਰ ਭਾਈਚਾਰਾ ਖੜਾ ਹੈ। ਇਹਨਾਂ ਲੋਕਾਂ ਦੀ ਨਾ ਬੋਲੀ ਦੱਸਦੀ ਹੁੰਦੀ ਆ ਵੀ ਇਹ ਡਰਾਮਾ ਕਿਉਂ ਕਰਦੇ ਆ, ਵੀ ਇਲੈਕਸ਼ਨ ਲੜਾਂਗੇ ਤੇ ਜਿਹੜਾ ਮਜ਼ਦੂਰ ਭਾਈਚਾਰਾ ਹੈ, ਫਿਰ ਉਹ ਵੋਟਾਂ ਵਾਟਾਂ ਪਾਊਗਾ। ਇੰਨਾ ਕੁ ਮਤਲਬ ਹੁੰਦਾ ਇਹਨਾਂ ਦਾ, ਹੋਰ ਕੁਝ ਨਹੀਂ। ਅੱਛਾ, ਧਿਆਨ ਦੇ ਨਾਲ ਸੁਣ। ਇਹਦਾ ਇੱਕ ਦੋਸਤ ਹੈ DX producer, ਉਹਦੇ ਨਾਲ ਇਹਦੀਆਂ ਗਾਲੀ ਗਲੋਚ ਕਰਦੇ ਦੀਆਂ, ਬੀੜੀਆਂ ਪੀਂਦੇ ਦੀਆਂ, ਸ਼ਰੇਆਮ ਗਾਲਾਂ ਕੱਢਦੇ ਦੀਆਂ ਵੀਡੀਓ ਆਈਆਂ ਹੋਈਆਂ। ਇਹ ਪਖੰਡਵਾਦ, ਇਹ ਬਾਬਾਵਾਦ ਕਰਦੇ ਸੀ। ਉਹ ਬਾਬਾ ਹਜੇ ਵੀ ਬਣਿਆ ਫਿਰਦਾ, ਪਤਾ ਨਹੀਂ ਕਿਹੜੇ ਪਹਾੜਾਂ ਪਹੂੜਾਂ ਵਿੱਚ ਗਿਆ ਹੋਇਆ ਪਾ ਕੇ ਉਹ ਗੇਰੂ ਰੰਗੇ ਕੱਪੜੇ। ਜਿੰਨਾ ਗੰਦ ਇਹਨਾਂ ਨੇ ਪਾਇਆ ਸੀ ਨਾ, ਉਹ ਛੋਟੀਆਂ ਛੋਟੀਆਂ ਫਿਲਮਾਂ ਬਣਾ ਕੇ, ਓਨਾ ਕਿਸੇ ਨੇ ਨਹੀਂ ਪਾਇਆ ਹੋਣਾ। ਹੁਣ ਇਹ ਉਦਾਹਰਨ ਪਤਾ ਕੀ ਦਿੰਦੇ ਨੇ? ਇੱਕ ਓੰਕਾਰ ਤੋਂ ਸ਼ੁਰੂ ਹੁੰਦਾ ਸਭ ਕੁਝ। ਇਹ ਰੱਟਾ ਲਾ ਲੈਂਦੇ ਨੇ ਓਨਾ ਕੁ। ਤੇ ਮੈਂ ਬਾਬੇ ਨਾਨਕ ਦੀ ਗੱਲ ਕਰਦਾ, ਕਹਿੰਦਾ ਏਦੋਂ ਉੱਪਰ ਕੋਈ ਨਹੀਂ, ਪਖੰਡਵਾਦ ਅਸੀਂ ਖਤਮ ਕਰ ਦਿਆਂਗੇ। ਅੱਛਾ, ਇਹਨਾਂ ਨੂੰ ਨਾ ਦੋ ਚਾਰ ਬੰਦਿਆਂ ਦੇ ਨਾਂ ਦੱਸਣੇ ਆ ਵੀ ਉਧਰ ਨੂੰ ਮੂੰਹ ਕਰਕੇ ਦੇਖੋ, ਤੁਹਾਡੇ ਛਿੱਤਰ ਦੇਖੋ ਫਿਰ ਪੈਂਦੇ। ਇੱਕ ਤਾਂ ਉਹ ਪਾਲਾ ਬਾਬਾ, ਪਤਾ ਨਹੀਂ ਕਲਾਰਾਂ ਕਲੂਰਾਂ ਵਾਲਾ, ਪਤਾ ਨਹੀਂ ਸਪਾਰਾਂ ਵਾਲਾ, ਪਤਾ ਨਹੀਂ ਕਿੱਥੋਂ ਦਾ, ਉਹ ਕੈਨੇਡਾ ਜਾ ਕੇ ਆਇਆ, ਉਹਦੇ ਵੱਲ ਮੂੰਹ ਕਰ ਲਿਓ। ਇੱਕ ਬਾਕਰਪੁਰ ਵਾਲਾ ਹੈ, ਹੋਰ ਨੇ ਦੋ ਚਾਰ। ਉਹ ਜਿਹੜੇ ਸਾਈਂ ਬਾਬਾ, ਪਤਾ ਨਹੀਂ ਲਾਡੀ ਸ਼ਾਹ, ਉਧਰ ਨੂੰ ਮੂੰਹ ਕਰ ਲਿਓ, ਫਿਰ ਛਿੱਤਰ ਦੇਖਿਓ ਤੁਹਾਡੇ ਪੈਂਦੇ। ਅੱਛਾ, ਹੁਣ ਇੱਕ ਪਤੇ ਦੀ ਗੱਲ ਵਿੱਚ ਹੋਰ ਕਰ ਦਿੰਦਾ। ਜਿੰਨੇ ਪੰਜਾਬੀ ਸਿੰਗਰ ਨੇ ਨਾ, ਜਿਹੜੇ 20-30 ਹਜ਼ਾਰ, 50 ਹਜ਼ਾਰ ਤੱਕ ਪ੍ਰੋਗਰਾਮ ਦਾ ਲੈਂਦੇ ਨੇ, ਇਹਨਾਂ ਸਾਰਿਆਂ ਦਾ ਠਕ ਠਕਾ ਇਹਨਾਂ ਡੇਰਿਆਂ ਤੋਂ ਚੱਲਦਾ। ਜਿਹੜੇ ਬਾਬੇ ਪੁੱਛਾਂ ਦਿੰਦੇ ਨੇ, ਉੱਥੇ ਜਾ ਕੇ ਪ੍ਰੋਗਰਾਮ ਲਾਉਂਦੇ ਆ। ਕਿਹਨੂੰ ਕਿਹਨੂੰ ਰੋਕੋਗੇ? ਅੱਛਾ, ਹੁਣ ਮੇਰੀ ਰਾਏ ਸੁਣ ਲਿਓ ਜੀ।
ਬਹੁਤ ਵਾਰੀ ਇਹਨਾਂ ਬਾਬਿਆਂ ਨੂੰ ਫੋਨ ਕੀਤੇ ਨੇ ਅਸੀਂ। ਇੱਕ ਬਾਬੇ ਦੀ ਗੱਲ ਮੈਂ ਸ਼ਾਇਦ ਸੁਣਾਈ ਵੀ ਹੈ ਤੁਹਾਨੂੰ। ਤੇ ਉਹ ਬਾਬਾ ਮੈਨੂੰ ਕਹਿੰਦਾ, ਕਹਿੰਦਾ, "ਗਿਆਨੀ ਜੀ, ਕਦੇ ਬਾਹਰ ਬੂਹਰ ਦਾ ਚੱਕਰ ਲੱਗਿਆ?" ਮੈਂ ਕਿਹਾ, "ਨਹੀਂ।" ਮੈਨੂੰ ਕਹਿੰਦਾ, "ਫਿਰ ਭੇਜ ਦਈਏ?" ਮੈਂ ਕਿਹਾ, "ਭੇਜ ਦਿਓ।" ਤੇ ਉਹਨੇ ਕੱਢੀ ਜੰਤਰੀ ਜਿਹੀ ਆਪਣੀ, ਕਹਿੰਦਾ, "ਰੱਖੋ 500 ਰੁਪਈਆ, ਇੱਥੇ ਰੱਖੋ ਉਂਗਲ।" ਮੈਂ ਰੱਖਤੀ ਉਂਗਲ ਤੇ ਨਾਲ 500 ਰੱਖਤਾ। ਮੇਰੀ ਜੇਬ 'ਚ ਉਸ ਵਕਤ ਹਜ਼ਾਰ ਹਜ਼ਾਰ ਦੇ 30-35 ਨੋਟ ਸੀ ਘੱਟੋ ਘੱਟ। ਮੈਂ ਇਹਨੂੰ ਕਿਹਾ, ਮੈਂ ਕਿਹਾ, "ਬਾਬਾ, ਆਹ ਸਾਰੇ ਹੀ ਤੈਨੂੰ ਦੇ ਦੂੰ, ਮੇਰੀ ਜਿਹੜੀ ਤਮੰਨਾ ਹੈ ਨਾ ਮਨ ਦੀ, ਉਹ ਪੂਰੀ ਹੋ ਜੂ?" ਉਹਨੇ ਪਹਿਲਾਂ ਕਿਹਾ ਸੀ, ਕਹਿੰਦਾ, "ਹੋ ਜੂ।" ਉਹ ਕਹਿ ਬੈਠਾ, ਕਹਿੰਦਾ, "ਹਾਂ, ਤਮੰਨਾ ਪੂਰੀ ਕਰ ਦਿਆਂਗੇ।" ਮੈਂ ਕਿਹਾ, "ਤੇਰੀ ਮੈਰਿਜ ਹੋਈ ਹੈ?" ਕਹਿੰਦਾ, 6 ਕੁ ਮਹੀਨੇ ਹੋਏ ਨੇ ਹੋਈ ਹੈ। ਇਹ ਜਲੰਧਰ ਦੀ ਗੱਲ ਹੈ ਜੀ, ਪੁੱਛ ਸਕਦੇ ਹੋ। ਕਹਿੰਦਾ, "ਹੋਈ ਹੈ।" ਮੈਂ ਕਿਹਾ, "ਵਿਆਹ ਦੀਆਂ ਫੋਟੋਆਂ ਵਗੈਰਾ, ਕੋਈ ਐਲਬਮ?" ਉਹਨੇ ਲੈਪਟਾਪ ਕੱਢਿਆ ਜੀ, ਮੈਨੂੰ ਦਿਖਾਉਣ ਲੱਗ ਗਿਆ, "ਆਹ ਮੇਰੀ ਸਿਸਟਰ ਹੈ, ਆਹ ਮੇਰੀ ਘਰ ਵਾਲੀ ਹੈ, ਆਹ ਮੇਰੀ ਮਾਤਾ ਹੈ, ਆਹ ਮੇਰੀ ਮਾਸੀ ਹੈ, ਆਹ ਮੇਰੀ ਸਾਲੀ ਹੈ," ਦੱਸਣ ਲੱਗ ਗਿਆ। ਮੈਂ ਕੀ ਕੀਤਾ, ਜਿਹੜੀ ਉਹਦੀ ਘਰ ਵਾਲੀ ਸੀ ਨਾ, ਉਹਦੇ ਤੇ ਉਂਗਲ ਰੱਖਤੀ। ਮੈਂ ਕਿਹਾ ਵੀ ਜੇ ਤਮੰਨਾ ਪੂਰੀ ਕਰਨੀ ਹੈ, ਕਰ ਦਿਓਗੇ, 35,000 ਆਹ ਚੱਕ, ਮੈਂ ਕਿਹਾ ਲੱਖ ਹੋਰ ਦਿਉ। ਮੈਂ ਕਿਹਾ ਆਹ ਬੀਬੀ ਨਾਲ ਮੈਰਿਜ ਹੋਣੀ ਚਾਹੀਦੀ ਹੈ। ਉਹਦੇ ਘਰ ਵਾਲੀ ਸੀ। ਕਹਿੰਦਾ, "ਇਹ ਤਾਂ ਹੋ ਨਹੀਂ ਸਕਦਾ।" ਮੈਂ ਕਿਹਾ, "ਤੂੰ ਆਪ ਹੀ ਤਾਂ ਕਿਹਾ ਵੀ ਤਮੰਨਾ ਪੂਰੀ ਕਰ ਦਿਆਂਗੇ, ਜੋ ਚਾਹੋਗੇ ਕਰ ਦਿਆਂਗੇ।" ਮੈਂ ਕਿਹਾ, "ਕਰੋ।" ਇਹ ਤਾਂ ਕਹਿੰਦਾ ਹੋ ਨਹੀਂ ਸਕਦਾ। ਇਹਨਾਂ ਨੂੰ ਮੈਂ ਤਾਂ ਬਹੁਤ ਤਰੀਕੇ ਨਾਲ ਪੈਰੋਂ ਕੱਢਿਆ ਹੋਇਆ, ਇਹਨਾਂ ਕੋਲੇ ਕੱਖ ਨਹੀਂ, ਕੁਛ ਨਹੀਂ ਹੈਗਾ। ਅੱਛਾ, ਜਿਹੜੀ ਮੈਂ ਹੁਣ ਗੱਲ ਤੁਹਾਨੂੰ ਸੁਣਾਈ ਹੈ ਨਾ, ਕਈ ਵਾਰੀ ਭੁਲੇਖਾ ਹੋਵੇ ਕਿਸੇ ਦੇ ਮਨ ਵਿੱਚ, ਅੱਜ ਵੀ ਇਹ ਗੱਲ ਕਰ ਦਿਆਂਗੇ ਆਪਾਂ। ਦੇਖ ਲਿਓ ਪਰਚਾ ਕੇ, ਕਿਸੇ ਬਾਬੇ ਨੇ ਦੇਖਣਾ ਹੋਵੇ, ਕਿਤੇ ਇਹ ਨਾ ਕਹੋ ਵੀ ਲੱਖ ਲੱਖ ਛੱਡੋ, 20 ਲੱਖ ਵੀ ਦੇ ਦਿਆਂਗੇ। ਕਰੋ ਕੋਈ ਤਮੰਨਾ ਪੂਰੀ ਜਿਹੜਾ ਬੰਦਾ ਕਰ ਸਕਦਾ। ਇਹ ਸੱਚਾਈ ਹੈ ਜੀ। ਪਰ ਹੁਣ ਜਿਹੜੇ ਇਹ ਕਹਿੰਦੇ ਆ ਨਾ ਅਸੀਂ ਪਖੰਡਵਾਦ ਖਤਮ ਕਰਨਾ ਹੈ, ਇੱਕ ਬੇਨਤੀ ਹੈ, ਹੁਣ ਧਿਆਨ ਦੇ ਨਾਲ ਸੁਣ ਲਿਓ। ਇਹ ਪਖੰਡਵਾਦ ਸਾਡੀ ਸਿੱਖ ਕੌਮ ਦਾ ਨਹੀਂ ਹੈਗਾ ਜੀ। ਇਹ ਮਤ ਭੁਲੇਖੇ ਵਿੱਚ ਰਿਹੋ, ਜਿਹੜੇ ਸਾਡੇ ਚੋਲਿਆਂ ਵਾਲੇ ਤੁਰੇ ਫਿਰਦੇ ਆ ਕਿ ਅਸੀਂ ਪਖੰਡਵਾਦ ਖਤਮ ਕਰਨਾ, ਇਹ ਸਾਡੇ ਸਿੱਖ ਕੌਮ ਦਾ ਪਖੰਡਵਾਦ ਨਹੀਂ ਹੈਗਾ। ਤੁਸੀਂ ਜਿਹੜੇ ਇਹਨਾਂ ਪਖੰਡੀਆਂ ਕੋਲੇ ਜਾਂਦੇ ਨੇ, ਉਹਨਾਂ ਪਰਿਵਾਰਾਂ ਨੂੰ ਰੋਕੋ ਨਾ ਫਿਰ। ਜਾਂਦਾ ਕੌਣ ਇਹਨਾਂ ਕੋਲੇ? ਨਾ ਜਾਓ ਭਾਈ, ਅਗਲੇ ਕਿਹੜਾ ਸਾਦੇ ਆ? ਪਖੰਡਵਾਦ ਤਾਂ ਸਾਡੇ ਸਿੱਖਾਂ ਦੇ ਗੁਰਦੁਆਰਿਆਂ ਵਿੱਚ ਵੀ ਚੱਲ ਰਿਹਾ ਜੀ। ਰੋਕ ਲਓਗੇ ਉੱਥੇ? ਰੋਕਿਆ ਜਾ ਸਕਦਾ? ਮੈਂ ਕੱਲ੍ਹ ਵੀ ਬੇਨਤੀ ਕੀਤੀ ਹੈ, ਅੱਜ ਫੇਰ ਕਰ ਦੇਣਾ।
ਜਿਹੜੇ ਬੰਦੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਵਪਾਰ ਕਰਦੇ ਨੇ, ਉਹਨਾਂ ਦਾ ਪਖੰਡ ਕਦੋਂ ਰੋਕੋਗੇ, ਇਹ ਦੱਸੋ। ਬਹੁਤੇ ਲੋਕਾਂ ਨੇ ਨਿਸ਼ਾਨ ਸਾਹਿਬ ਚੜ੍ਹਾ ਕੇ ਜ਼ਮੀਨਾਂ ਤੇ ਕਬਜ਼ੇ ਕੀਤੇ ਹੋਏ ਆ। ਸ਼ਹਿਰਾਂ ਦੇ ਵਿੱਚ ਪਲਾਟ ਦੱਬੇ ਹੋਏ ਆ ਵੱਡੇ ਵੱਡੇ। ਸੜਕਾਂ ਨਿਕਲਦੀਆਂ ਸੀ ਵੱਡੇ ਰੋਡ, ਉੱਥੇ ਡਿੱਕਾ ਲਾਤਾ ਇਹਨਾਂ ਲੋਕਾਂ ਨੇ ਨਿਸ਼ਾਨ ਸਾਹਿਬ ਲਾ ਕੇ ਵੀ ਅਸੀਂ ਨਹੀਂ ਸੜਕ ਲੰਘਣ ਦਿੰਦੇ ਇੱਥੋਂ ਦੀ। ਬਹੁਤ ਥਾਵਾਂ ਤੇ ਕਬਜ਼ੇ ਕੀਤੇ ਨੇ ਨਿਸ਼ਾਨ ਸਾਹਿਬ ਲਾ ਕੇ। ਉਹ ਪਖੰਡ ਨੂੰ ਕੌਣ ਰੋਕੂਗਾ? ਰੋਕ ਸਕਦੇ ਹੋ? ਇਹ ਤਾਂ ਮਾਤੜ ਨੇ, ਕੁਛ ਵੀ ਨਹੀਂ। ਇਹ ਤਾਂ ਸ਼ਰੇਆਮ ਪਤਾ ਵੀ ਇਹ ਤਾਂ ਦਿਹਾੜੀ ਪਾਉਂਦੇ ਆ ਬਸ, ਹੋਰ ਕੁਛ ਨਹੀਂ। ਨਾਲੇ ਇਹ ਪਖੰਡਵਾਦ ਸਿੱਖਾਂ ਦਾ ਨਹੀਂ ਹੈਗਾ, ਸਾਡਾ ਤਾਂ ਕੋਈ ਮਤਲਬ ਹੀ ਨਹੀਂ ਇਹਦੇ ਨਾਲ। ਆਹ ਜਿਹੜੀਆਂ ਕਬਰਾਂ ਬਣੀਆਂ ਨੇ ਨਾ ਪੰਜਾਬ ਦੇ ਵਿੱਚ, ਜਦੋਂ ਉਹਨਾਂ ਦੇ ਹੈੱਡਕੁਆਟਰ ਤੇ ਗੱਲ ਕੀਤੀ ਵੀ ਤੁਹਾਡੀਆਂ ਕਬਰਾਂ ਨੇ, ਇਹਨਾਂ ਬਾਰੇ ਕੀ ਖਿਆਲ ਹੈ, ਕਈ ਵਾਰੀ ਕੋਈ ਰੋਡ ਦੇ ਵਿੱਚ ਆ ਗਈ, ਪਾਸੇ ਕਰੋ, ਕਹਿੰਦੇ ਅਸੀਂ ਤਾਂ ਕਬਰਾਂ ਨੂੰ ਪੂਜਦੇ ਹੀ ਨਹੀਂ। ਕਹਿੰਦੇ ਕਬਰਾਂ ਤੇ ਤੁਹਾਡੇ ਬੰਦੇ ਬੈਠੇ ਆ, ਸਾਡਾ ਤਾਂ ਕੋਈ ਪੂਜਦੇ ਨਹੀਂ ਕਹਿੰਦੇ ਕਬਰਾਂ ਨੂੰ। ਇਹ ਪਖੰਡਵਾਦ ਜਿਹੜਾ ਪੰਜਾਬ ਵਿੱਚ ਬਾਬੇ, ਕਿਸੇ 'ਚ ਮਾਤਾ ਆਉਂਦੀ ਹੈ, ਕਿਸੇ 'ਚ ਲਾਲਾਂ ਵਾਲਾ ਲਗਾੜਾ ਆਉਂਦਾ ਹੈ, ਕਿਸੇ ਵਿੱਚ ਸਰਸੇ ਵਾਲਾ, ਕਿਸੇ 'ਚ ਬਾਬਾ ਦੀਪ ਸਿੰਘ ਆ ਜਾਂਦਾ ਹੈ, ਕਈਆਂ 'ਚ ਹੋਰ ਕੁਛ ਆ ਜਾਂਦਾ ਹੈ। ਇਹ ਸਭ ਪਖੰਡੀ ਨੇ, ਇਹਨਾਂ ਕੋਲ ਕੱਖ ਨਹੀਂ ਹੈਗਾ। ਇਹ ਤਾਂ ਤੋਰੀ ਫੁਲਕਾ ਚੱਲਦਾ, ਜਿਹੜਾ ਮਰਜ਼ੀ ਚਲਾ ਲੇ। ਆ ਬਥੇਰੇ ਸਾਡੇ ਪਿੰਡ ਵਿੱਚ ਹੀ ਪੁੱਛਾਂ ਦੇਣ ਵਾਲੇ ਬੈਠੇ ਆ, ਬਥੇਰਿਆਂ ਦੇ ਛਿੱਤਰ ਪਏ ਆ। ਜਿਹਨੂੰ ਵਿਹਲਾ ਰਹਿਣ ਦੀ ਆਦਤ ਪੈ ਗਈ, ਕੰਮ ਕਰਨਾ ਔਖਾ ਲੱਗਦਾ, ਬਾਬਾ ਬਣ ਜਾਂਦਾ। ਅੱਛਾ, ਇਹ ਦੋ ਚਾਰ ਸ਼ਬਦ ਸਿੱਖ ਕੇ ਤਿਆਰੀ ਕਰ ਲੈਂਦੇ ਨੇ, ਖਵਾਜਾ ਪੀਰ ਐਂ ਕਰੂ, ਫਲਾਨਾ ਪੀਰ ਐਂ ਕਰੂ, ਢਿਮਕਾ ਪੀਰ ਐਂ ਕਰੂ, ਵਿੱਚ ਮਹਾਰਾਜ ਨੂੰ ਗਿਣ ਦਿੰਦੇ ਆ। ਆ ਹੁਣ ਜੇ ਛਿੱਤਰ ਪੈਣ ਲੱਗ ਗਏ, ਕੋਈ ਪਾਠ ਕਰਾਉਣ ਲੱਗ ਗਿਆ, ਕਿਸੇ ਨੇ ਪੀਲਾ ਪਰਨਾ ਬੰਨ੍ਹ ਲਿਆ, ਕੋਈ ਕਹਿੰਦਾ ਮੈਂ ਦਰਬਾਰ ਸਾਹਿਬ ਚੱਲਾਂ ਦਰਸ਼ਨਾਂ ਲਈ, ਕੋਈ ਅਨੰਦਪੁਰ ਸਾਹਿਬ ਚੱਲਾ। ਇਹ ਤਾਂ ਸਾਰੇ ਢੋਂਗੀ ਨੇ। ਪਰ ਭਾਨੇ ਸਿੱਧੂ ਵਰਗੀਆਂ ਲਗੌੜਾਂ ਨੂੰ ਚੈਲੰਜ ਹੈ ਵੀ ਤੁਹਾਨੂੰ ਨਾਂ ਦੱਸਾਂਗੇ ਵੀ ਉੱਥੇ ਜਾ ਕੇ ਪਖੰਡਵਾਦ ਖਤਮ ਕਰਾਓ। ਨਹੀਂ ਕਰਾਉਣਾ ਤੁਸੀਂ, ਉਧਰ ਤੁਹਾਡਾ ਮੂੰਹ ਵੀ ਨਹੀਂ ਹੋਣਾ। ਤੁਹਾਨੂੰ ਪਤਾ ਹੈ ਵੀ ਮਾਤੜ ਦੇ ਚਾਰ ਥੱਪੜ ਮਾਰੋ, ਵੀਡੀਓ ਵਾਇਰਲ ਹੋ ਜੇ, ਸ਼ਰੇਆਮ ਗਾਲਾਂ ਕੱਢ ਰਿਹਾ ਸੀ, ਪ੍ਰਸ਼ਾਸਨ ਕੋਲੇ ਖੜਾ। ਮੈਂ ਲਾਉਣਾ ਆਪਣੇ ਘਰ ਚੌਂਕੀ, ਆ ਕੇ ਰੋਕ ਲਿਓ। ਮੁੰਡੇ ਦਿਆ ਕਰਾਂਗੇ, ਨਾਲੇ ਪਖੰਡ ਕਰਕੇ ਦੱਸਿਆ ਕਰਾਂਗੇ ਵੀ ਭਾਈ ਤੇਰੇ ਵਿੱਚ ਕਮਜ਼ੋਰੀ ਹੈ, ਤੇਰੇ ਘਰ ਵਾਲੀ 'ਚ ਪ੍ਰੋਬਲਮ ਹੈ, ਕਿਸੇ ਡਾਕਟਰ ਕੋਲੇ ਲੈ ਕੇ ਜਾ।
ਅਸਾਂ ਇੰਨੀ ਗੱਲ ਹੀ ਕਿਹਾ ਕਰਾਂਗੇ, ਨਾਲੇ ਕਿਹਾ ਕਰਾਂਗੇ ਕੱਢ 5000 ਰੁਪਈਆ ਪਹਿਲਾਂ ਪਾ ਅਕਾਊਂਟ ਵਿੱਚ, ਫਿਰ ਦੱਸਾਂਗੇ। ਜੇ ਇਲਾਜ ਨਾ ਹੋਇਆ ਤਾਂ ਫਿਰ ਫੜ ਲਿਓ ਆ ਕੇ। ਕਿਉਂ ਯਾਰ ਲੋਕਾਂ ਨੂੰ ਮੂਰਖ ਬਣਾਉਣ ਲੱਗੇ ਹੋ ਤੁਸੀਂ? ਕਿਹੜਾ ਪਖੰਡਵਾਦ? ਅੱਛਾ, ਇਹ ਪੰਥਕ ਹੋਣ ਦਾ ਨਾ ਦਾਅਵਾ ਪੇਸ਼ ਕਰਦੇ ਆ। ਮੂੰਹ ਖੁਸਰੇ ਦੀ ਅੱਡੀ ਵਰਗਾ, ਸਿਰ ਤੇ ਚਾਰ ਵਾਲ ਨਹੀਂ ਹੁੰਦੇ, ਸਿਗਰਟਾਂ, ਬੀੜੀਆਂ, ਪਤਾ ਨਹੀਂ ਕੀ ਅੱਗ ਸਵਾਹ ਤੁਸੀਂ ਖਾਂਦੇ ਹੋ। ਤੁਸੀਂ ਪਖੰਡ ਦੂਰ ਕਰੋਗੇ? ਬੇੜਾ ਗਰਕ ਤਾਂ ਤੁਸੀਂ ਕੀਤਾ। ਕਿਹਨੂੰ ਕਹਿਣ ਲੱਗੇ ਹੋ ਤੁਸੀਂ ਕੁਛ? ਅੱਛਾ, ਲਾਸਟ ਵਿੱਚ ਬੇਨਤੀ ਹੈ ਜੀ, ਜਿਹੜੇ ਵੀ ਬਾਬੇ ਪੁੱਛਾਂ ਦਿੰਦੇ ਆ, ਮੈਂ ਕਿਸੇ ਪਖੰਡ ਨਾਲ ਸਹਿਮਤ ਨਹੀਂ। ਔਰ ਜੇ ਕੋਈ ਮੈਨੂੰ ਕਹੇ ਵੀ ਆ ਜਾ ਬਾਬਾ, ਤੈਨੂੰ ਕੁਝ ਦੱਸ ਦਿਆਂ, ਮੈਂ ਛਿੱਤਰ ਫੇਰੂੰ ਫੜ ਕੇ, ਇਹ ਤਾਂ ਛੱਡ ਦੇਣਗੇ, ਅਸੀਂ ਛਿੱਤਰ ਫੇਰਾਂਗੇ ਚੰਗੀ ਤਰ੍ਹਾਂ। ਪਰ ਤੁਹਾਨੂੰ ਇੱਕ ਸਲਾਹ ਹੈ ਵੀ ਜਿਵੇਂ ਤੁਸੀਂ ਠੱਕ ਠਕਾ ਚਲਾਇਆ ਨਾ ਪੁੱਛਾਂ ਦੇ ਕੇ ਪੈਸੇ ਕਮਾਉਣ ਦਾ, ਉਵੇਂ ਇਹ ਭਾਨੇ ਵਰਗੇ ਨੇ ਚਲਾਇਆ ਹੋਇਆ। ਜਿਹੜੀ ਸਾਮੀ ਫਸ ਗਈ 20-30 ਹਜ਼ਾਰ ਵਾਲੀ, ਉਹਨੂੰ ਇਹ ਛੱਡ ਦੇਣਗੇ। ਜਿਹੜਾ ਮਾਤੜ ਹੋਇਆ ਉਹਦੇ ਚਾਰ ਮਾਰਨਗੇ ਛਿੱਤਰ, ਵੀਡੀਓ ਪਾ ਦੇਣਗੇ, ਬਸ ਇੰਨਾ ਕੁ ਹੈ। ਠੱਗਾਂ ਨੂੰ ਠੱਗ ਟੱਕਰੇ ਨੇ, ਹੋਰ ਕੁਛ ਨਹੀਂ ਬਸ। ਤੇ ਜੇ ਇਹ ਕੁੱਟਣ ਆਉਂਦੇ ਤੁਹਾਨੂੰ, ਤਾਂ ਤੁਸੀਂ ਡਾਂਗਾਂ ਲੈ ਕੇ ਮੂਹਰੇ ਹੋ ਜਾਓ। ਬਸ ਆਹੀ ਹੈ, ਹੋਰ ਕੁਛ ਨਹੀਂ। ਡੰਡਾ ਗੁਰੂ ਹੈ, ਡੰਡਾ ਪੀਰ ਹੈ ਸਭ ਦਾ। ਜਿਹਦੇ ਹੱਥ ਵਿੱਚ ਹੋਇਆ, ਉਹਦੇ ਕੋਲੇ ਸਾਰੀਆਂ ਤਾਕਤਾਂ ਨੇ। ਜਿਹੜਾ ਖਾਲੀ ਹੱਥ ਹੋਇਆ, ਉਹ ਛਿੱਤਰ ਖਾ ਲੂਗਾ। ਬਸ ਇੰਨਾ ਕੁ ਫਰਕ ਹੈ। ਪਖੰਡਵਾਦ ਇਹ ਜਿਹੜਾ ਪੁੱਛਾਂ ਦੇਣ ਵਾਲੇ ਨੇ, ਇਹ ਸਾਡੀ ਕੌਮ ਦਾ ਨਹੀਂ ਹੈਗਾ। ਸਾਡੀ ਕੌਮ ਦੇ ਵਿੱਚ ਜਿਹੜਾ ਪਖੰਡਵਾਦ ਹੈ, ਉਹ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਰ ਰਹੇ ਨੇ। ਉਹਨਾਂ ਨੂੰ ਰੋਕੋ, ਉਹ ਰੁਕਣੇ ਨਹੀਂ ਤੁਹਾਡੇ ਕੋਲ। ਉਹ ਰੱਬ ਦੇ ਨਾਂ ਤੇ ਵੱਡਾ ਵਪਾਰ, ਵੱਡਾ ਧੰਦਾ ਕਰ ਰਹੇ ਨੇ, ਉਹਨਾਂ ਨੂੰ ਰੋਕੋ ਜੇ ਰੋਕਣਾ। ਇਹ ਕੌੜਾ ਸੱਚ ਹੈ। ਔਰ ਜੇ ਕਿਸੇ ਦੇ ਦਿਮਾਗ ਵਿੱਚ ਇਹ ਕਿੱਲਾ ਹੋਵੇ ਵੀ ਬੂਟਾ ਸਿੰਘ ਸਾਡੀ ਸਿੱਖ ਕੌਮ ਦੇ ਪਖੰਡ ਦੀ ਗੱਲ ਕਰਦਾ, ਉਹ ਬਹਿ ਜਾਓ ਜਿੱਥੇ ਮਰਜ਼ੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਮੁਤਾਬਕ ਪੁੱਛਾਂਗੇ ਵੀ ਤੂੰ ਪਖੰਡ ਕਰਦਾ ਕਿ ਨਹੀਂ ਕਰਦਾ, ਫਿਰ ਜਵਾਬ ਦੇ ਦਿਓ। ਐਦੋਂ ਵੱਧ ਕੁਝ ਬੋਲਣ ਦੀ ਲੋੜ ਨਹੀਂ। ਜੇ ਰੋਟੀ ਹਾਜ਼ਮ ਨਾ ਆਈ, ਕਈਆਂ ਨੇ ਗਾਲਾਂ ਗੂਲਾਂ ਕੱਢੀਆਂ ਹੁੰਦੀਆਂ, ਦੁਬਾਰਾ ਫੇਰ ਇਲਾਜ ਕਰ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।